ਇਹਦਾ ਹੋਣਾ ਵੇ ਗੱਡੀ ਵੇ ਭਰਾ ਦੇ ਵਿਆਹ ਤੇ ਗੱਡੀ ਸਮਝ ਗਿਆ ਵੇ ਚਾਹ ਸਾਡੇ ਘਰੇ ਵੀ ਜਿਵੇਂ ਮਤਲਬ ਵੇ ਘਰ ਆ ਗਿਆ ਕਹਿੰਦੀ ਹਾਂ ਵੀ ਆਜੂ ਕੱਬ ਜਨ ਲੈਣਾ ਮੈਂ ਹਾਂ ਤੂੰ ਮਾਂ ਤੁਸੀਂ ਬਦਨਾਸ਼ਨ ਬਾਂਡਾ ਚਾਹਣਿਓਂ ਠੀਕ ਹੈ ਪਰਵਾਰ ਵਾਲੇ ਕੀ ਕਹਿੰਦੇ ਵੀ ਕੁੜੀ ਕਿੱਦਾਂ ਦੀ ਹੋਵੇ ਉਹਦਾ ਕੁਛ ਨਹੀਂ ਕਹਿੰਦੇ ਕਿਹੜੀ ਮਰਜ਼ੀ ਲਿਆ ਵੀ ਬਸ ਥੋੜੀ ਹੋਵੇ ਥੋੜੀ ਲੈ ਜੇ ਥੋੜੀ ਹੋਵੇ ਤਾਂ ਸਹੀ ਹੋਵੇਗਾ ਸਹੀ ਹੋਵੇ ਤੇਰੀ ਤੇ ਨਹੀਂ ਸਰ ਤੇ ਮੈਂ ਇੱਕ ਗੱਲ ਅਕਸਰ ਦੇਖਦਾ ਹਾਂ ਜਿਹੜੇ ਛੋਟੇ ਛੋਟੇ ਵੀ ਮੁੰਡੇ ਆਈ ਹੈ ਨਾ ਜੀ ਉਹ ਕੂਲ ਲਿਪ ਬਹੁਤ ਯੂਜ਼ ਕਰਦੇ ਆ ਜੀ ਤੇ ਬਾਈ ਜੀ ਮੇਰੀ 25 ਸਾਲ ਦੀ ਉਮਰ ਹੋ ਗਈ ਅੱਜ ਤੱਕ ਮੈਂ ਭਰਤੀਆਂ ਦੇਖਿਆ ਜੀ ਐਕਸੀਲੈਂਟੀ ਮੇਰੀ ਰੇਸ ਰਹੀ ਹੈ ਜੀ ਮੰਨੇ ਚਲੋ ਆਈ ਲੈਟਸ ਵੀ ਕੀਤੀ ਸੀ ਜੀ ਦੋ ਵਾਰੀ ਫੈਲ ਲਾਈ ਜੀ ਰਿਫਿਊਜ਼ ਲਾ ਗਈ ਮਰੀਏ ਇਹਦਾ ਕਰੋ ਠੀਕ ਹੈ ਸਿਸਟਮ ਐ ਕਰੋ ਗਰੀਨ ਨਾ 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 ਕੋਈ ਗਰੀਨ ਨਹੀਂ ਬਾਈ ਹਾਂ ਜੀ ਉਹ ਤਾਂ ਯਾਦ ਹੈ ਕਿਵੇਂ ਜਿਹਾ ਲੱਗਦਾ ਵੀ ਇਹਦੇ ਨਾ ਹੀ ਚਾਹੀਏ ਬਾਹਰ ਨਹੀਂ ਹਰ ਮਿਸ ਤਾਂ ਬਹੁਤ ਕਰਦੇ ਆ ਜੀ ਜਾਨ ਨੂੰ ਜੀ ਵੀ ਕਰਦਾ ਬਹੁਤ ਇਸ ਕਰਕੇ ਮੈਂ ਮੇਰੇ ਫਰੈਂਡ ਦਾ ਟੈਟੂ ਵੀ ਬਣਵਾਇਆ ਹੋਇਆ ਯਾਰ ਕੀ ਆ ਪਤਾ ਟੈਟੂ ਬਾਈ ਸਬੂਤ ਖਾ ਤੁਹਾਡੇ ਫਰੈਂਡ ਦਾ ਆਪਣਾ ਟੈਟੂ ਦਿਖਾਓ ਮੈਂ ਪਹਿਲਾ ਕਹਿੰਦਾ ਵੀ ਬੜਾ ਪਿਆਰ ਹੋਣਾ ਜ਼ਰੂਰੀ ਹੈ ਪਹਿਲੇ ਪਹਿਲਾਂ ਜਦੋਂ ਸਾਡਾ ਚਲੋ ਵਧੀਆ ਟਾਈਮ ਸੀਗੇ ਜੀ ਵਧੀਆ ਸਾਡੇ ਆਉਂਦੇ ਜਾਂਦੇ ਸੀਗੇ ਮੜਾ ਮੋਟਾ ਸੀਗੇ ਆਂਡ ਲੈਂਡ ਦੇ ਨਾਲ ਆਪ ਵੀ ਜਾਂਦੇ ਸੀਗੇ ਤੇ ਪਰ ਹੁਣ ਥੋੜੇ ਜਿਆਦਾ ਮਾੜਾ ਟਾਈਮ ਆ ਹੁਣ ਨਹੀਂ ਕੋਈ ਨਹੀਂ ਖੜਦਾ ਹੀ ਹੈਗੇ ਆਪਾਂ ਫਿਰ ਮੱਥੇ ਨਹੀਂ ਲੱਗਦੇ ਇਹਨਾਂ ਦੇ ਮਲਾਈ ਸਾਡੇ ਫੌਜੀ ਸਾਹਿਬ ਨੇ ਮੈਨੂੰ ਕਹਿੰਦੇ ਆ ਉਹ ਰਿਟਾਇਰ ਨਹੀਂ ਜੀ ਉਹਨਾਂ ਕੋਲੇ ਫੀਮ ਰੱਖਦੇ ਆ ਕਹਿੰਦੇ ਵੀ ਤੂੰ ਸੇ ਕੋਈ ਫੀਮ ਖਾ ਕੇ ਗਾ ਯਾਰ ਮੈਂ ਕਹਿੰਦਾ ਗਾਉਂਗਾ ਤਾਂ ਹੀ ਗਾਉਂਗਾ ਇਹ ਨਸ਼ਾ ਕਰਕੇ ਨਹੀਂ ਆਉਂਦਾ ਜੀ ਅਵੇਲੇਬਲ ਨਹੀਂ ਕੀ ਲੱਗਦੀ ਬਿਹੜਾ ਸਮੇਂ ਚ ਅਪਡੇਟ ਆਇਓ ਜਾਇਜ਼ ਆ ਜਾਂ ਨਜਾਇਜ਼ ਆ ਭਾਈ ਅ ਜਿਹੜਾ ਮੰਨ ਲਓ ਜੀ ਬਦਲਾ ਆਇਆ ਜੀ ਮੈਨੂੰ ਵਧੀਆ ਲੱਗਦੀ ਮੰਨ ਲਓ ਬਹੁਤ ਵਧੀਆ ਜੀ ਤੇ ਮੈਂ ਚਾਹੁੰਦਾ ਜੀ ਜਿਵੇਂ ਹੁਣ ਆਪਣੇ ਜਦੋਂ ਪੰਜਾਬ ਆਈ ਮਨ ਲਾ ਪੰਜਾਬ ਕੀ ਪੂਰਾ ਬਲਡੀ ਲਾ ਲਈ ਸੰਸਾਰ ਹੀ ਲਾ ਲੋ ਨਾ ਕਿਉਂਕਿ ਨਸ਼ਾ ਹੀ ਅੱਜ ਕੱਲ ਮੈਂ ਨਾ ਮੰਨ ਲਓ ਜਦੋਂ ਪਿੰਡ ਦੇ ਵਿੱਚ ਹੀ ਜ਼ਿਆਦਾਤਰ ਮੇਰੇ ਕਾਲਜ ਦੇ ਵਿੱਚ ਹੀ ਮਨ ਲਾ ਦੋਸਤ ਨਹੀਂ ਜੀ ਪਿੰਡ ਦੇ ਵਿੱਚ ਜਾਂ ਤੋਂ ਬਾਹਰ ਸਰਕਲ ਦੇ ਵਿੱਚ ਦੁੱਖ ਮੇਰੇ ਜ਼ਿਆਦੇ ਸਟੂਡੈਂਟ ਹੀ ਨੇ ਜੀ ਮੇਰੇ ਤੋਂ ਵੱਡੇ ਵੀ ਤੇ ਮੇਰੇ ਹਾਨ ਦੀ ਮੇਰੇ ਸਟੂਡੈਂਟ ਹੈ ਜੀ ਤੇ ਮੈਂ ਇੱਕ ਗੱਲ ਅਕਸਰ ਦੇਖਦਾ ਨਹੀਂ ਜਿਹੜੇ ਛੋਟੇ-ਛੋਟੇ ਵੀ ਮੁੰਡੇ ਹੈ ਜੀ ਹਨਾ ਜੀ ਉਹ ਕੋਲ ਲਿਪ ਬਹੁਤ ਯੂਜ਼ ਕਰਦੇ ਹੈ ਜੀ ਤੇ ਬਾਈ ਜੀ ਮੇਰੀ 25 ਸਾਲ ਦੀ ਮੁਰਗੀ ਅੱਜ ਤੱਕ ਮੈਂ ਭਾਰਤਿਆਂ ਦੇਖਿਆ ਇਸ ਐਕਸਲੈਂਟ ਹੀ ਮੇਰੀ ਰੇਸ਼ ਰਹੀ ਹੈ ਜੀ ਕਿਆ ਬਾਤ ਐਕਸਲੈਂਟ ਮੈਂ ਮੈਂ ਪੇਪਰ ਦੇ ਵਿੱਚ ਵੀ ਚਲੋ ਜੀ ਉਹ ਤਾਂ ਕੁਦਰਤੀ ਹੈ ਹਨਾ ਜੀ ਕੋਈ ਮੇਰੇ ਐਮ ਐਚ ਪੈਂਦੀ ਹੈ ਜੀ ਬਾਹਾਂ ਦੇ ਵਿੱਚ ਤੇ ਮੈਂ ਸੱਤ ਭਾਰਤਿਆਂ ਸੱਤਾਂ ਤੇ ਐਕਸਲੈਂਟ ਰੇਸ਼ ਲਈ ਹੈ ਜੀ ਮੈਂ ਤੇ ਅ ਕੂਲ ਲੈਪਰ ਉਹਨੀ ਤਾਂ ਬਹੁਤ ਦੂਰ ਦੀ ਗੱਲ ਹੈ ਮੈਂ ਹੀ ਕਹਿਣਾ ਉਹਨੇ ਵੀ ਚਲੋ ਜਿਹੜੇ ਛੋਟੇ ਆ ਜਿਹੜੇ ਹਨ ਜਿਵੇਂ ਹੋਣਾ ਜਵਾਗ ਉਹੀ ਮੰਨ ਲਾ ਕੂਲ ਨਾਲੇ ਉਹਦੇ ਉੱਪਰ ਦੇਖੋ ਫੋਟੋ ਬਣਾਈ ਹੋਈ ਹੈਈ ਹਨ ਆਪਾਂ ਦੇਖੋ ਵੀ ਉਹਦੇ ਉੱਤੇ ਦੱਸਿਆ ਹੋਇਆ ਵੀ ਇਹ ਚੀਜ਼ ਮੌਤ ਹੈ ਹਨ ਜੀ ਵੀ ਫਿਰ ਵੀ ਬੰਦੇ ਉਹਨੂੰ ਯੂਜ਼ ਕਰਦੇ ਆਈ ਮੈਂ ਕੋਈ ਇਹ ਮੇਰੇ ਭਰਾ ਆ ਗਈ ਸਾਰਿਆਂ ਨਾਲ ਦੋਸਤ ਨੇ ਮੈਂ ਕਿ ਉਹਨੂੰ ਲਾ ਕੇ ਨਹੀਂ کہہ ਰਿਹਾ ਹਾਂ ਬਿਲਕੁਲ ਵੀ ਮਤਲਬ ਹੈ ਇੱਕ ਕਹਿਣ ਦੀ ਗੱਲ ਵੀ ਉਹਦੇ ਉੱਪਰ ਫੋਟੋ ਦਿੱਤੀ ਆ ਹਨਾ ਆਪਾਂ ਫੇਰ ਵੀ ਫੋਟੋ ਦੇਖ ਕੇ ਵੀ ਹਨਾ ਜੀ ਉਹਨੂੰ ਮਤਲਬ ਯੂਜ਼ ਕਰ ਰਹੇ ਆ ਖਾਰੇ ਆਪਣੇ ਨਾ ਬੱਚਿਆਂ ਦਾ ਆਪਣੇ ਯੂਥ ਦਾ ਵਿਜ਼ਨ ਇਹ ਬਣ ਗਿਆ ਵੀ ਜਿਹੜੀ ਚੀਜ਼ ਮਾੜੀ ਆ ਅਸੀਂ ਉਹ ਕਰਕੇ ਦੇਖੀਏ ਟਰਾਈ ਇੱਕ ਆਪਾਂ ਇਹ ਚੀ ਦੀ ਲੋਕੀ ਬੜੇ ਹੀ ਸਾਹਮਣੇ ਆ ਮੰਡੀਰ ਲਾ ਲਓ ਆਪਣਾ ਯੂਥ ਲਾ ਲਓ ਇਹ ਵੀ ਪਤਾ ਨਹੀਂ ਜੇ ਸਾਡੇ ਬੋਲੋ ਚ ਕੁਲੇਪ ਲੱਗੀ ਹੋਊਗੀ ਜਾਂ ਅਸੀਂ ਮੜਾ ਜਾਂ ਮੜਕ ਚ ਕਹਿ ਦਈਏ ਵੀ ਦਾਰੂ ਦੂਰ ਪੀ ਕੇ ਤੁਰਾਂਗੇ ਪਤਾ ਨਹੀਂ ਸਾਡੀ ਕੈਂਪ ਵੱਖਰੀ ਪਛਾ ਕਹਿੰਦਾ ਲਗਾਤਾਰ ਪ੍ਰੋਗਰਾਮ ਦੇ ਮਤਲਬ ਇਹ ਸਾਡੇ ਫੌਜੀ ਸਾਹਿਬ ਨੇ ਮੈਨੂੰ ਕਹਿੰਦੇ ਆ ਉਹ ਰਿਟਾਇਰ ਨਹੀਂ ਜੀ ਉਹਨਾਂ ਕੋਲੇ ਫੀਮ ਰੱਖਦੇ ਆ ਕਿੰਨੀ ਵੀ ਤੁਸੀਂ ਕੋਈ ਫੀਮ ਖਾ ਕੇ ਗਾ ਯਾਰ ਮੈਂ ਕਹਿੰਦਾ ਗਾਉਂਗਾ ਤਾਂ ਹੀ ਗਾਉਂਗਾ ਜੀ ਨਸ਼ਾ ਕਰਕੇ ਨਹੀਂ ਗਾਉਂਦਾ ਅੱਜ ਤੱਕ 4 ਸਾਲ ਹੋ ਗਏ ਮੈਨੂੰ ਕੰਮ ਕਰਦੀ ਜਿੰਦਗੀ ਚ ਮੈਂ ਚਾਹੀ ਡੇ ਨਾਈਟ ਪ੍ਰੋਗਰਾਮ ਲਾਵਾ ਇਹ ਸ਼ੋਅ ਲਾਵਾ ਕਦੇ ਮੇਰੀ ਆਵਾਜ਼ ਚਾਹੀ ਬੈਠ ਜੇ ਜੀ ਪਰ ਮੈਂ ਕਹਿੰਦੀ ਨਸ਼ਾ ਕਰਕੇ ਨਹੀਂ ਆਇਆ ਜੀ ਨੇ ਬਹੁਤ ਸੋਹਣੀ ਸੋਚ ਹੈ ਬਹੁਤ ਸੋਹਣੀ ਜੀ ਮੈਂ ਕਹਿੰਦਾ ਵੀ ਚਲੋ গারਲਫ੍ਰੈਂਡ ਮੈਂ ਜਿਹੜੀ ਚੀਜ਼ ਸੋਚਦਾ ਜਿਹੜਾ ਮੇਰਾ ਮਾਈਂਡ ਹੈ ਜੀ ਮੰਨ ਲਓ ਮੈਂ ਕਹਿੰਦਾ ਮੰਮੀ ਵਰਗੀ গারਲਫ੍ਰੈਂਡ ਨਹੀਂ ਹੋਣੀ ਹਾਂ ਬਿਲਕੁਲ ਕਿਉਂਕਿ ਆਪਾਂ ਕਿਦੀ ਗਲਤ ਹੋ ਜੇ ਕੁਝ ਵੀ ਕਰ ਦਈਏ ਜੀ ਪਰ ਮੰਮੀ ਨੇ ਕਦੇ ਨਹੀਂ ਇਹ ਕਹਿਣਾ ਵੀ ਮੇਰਾ ਪੁੱਤ ਗਲਤ ਹੈ ਜੀ ਇਸ ਕਰਕੇ ਮੇਰੀ ਮਾਂ ਤੇ ਕਬੂਲੀ ਹੈ ਜੀ ਮੈਨੂੰ ਬਹੁਤ ਪਿਆਰੀ ਲੱਗਦੀ ਹੈ ਮੈਂ ਪਾਉਣੀ ਹਰ ਫੰਕਸ਼ਨ ਦੇ ਵਿੱਚ ਓਏ ਕਾਵਾ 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 ਓਏ ਭੁੱਲਿਆ ਕਿਉਂ ਫਿਰਦਾ ਓਏ ਮਾਵਾ ਠੰਡੀਆਂ ਓਏ ਮਾਂ ਮਾਂ ਠੰਡੀਆਂ ਛਾਵਾ ਵੀ ਮਾਂ ਦਾ ਦੇਣ ਕੋਈ ਦੇ ਨਹੀਂ ਸਕਦਾ ਓਏ ਮਾਂ ਦਾ ਦੇਣ ਕੋਈ ਦੇ ਨਹੀਂ ਸਕਦਾ ਕੀ ਰਾਜਾ ਕੀ ਰਾਣਾ ਵੀ ਗੁਰੂ ਬਿਨਾ ਕਿਤੇ ਗਿਆਨ ਨਾ ਹੋਵੇ ਓਏ ਗੁਰੂ ਬਿਨਾ ਕਿਤੇ ਗਿਆਨ ਨਾ ਹੋਵੇ ਓਏ ਸੱਚੀ ਗੱਲ ਸੁਣਾਵਾ ਕੰਨ ਤੇ ਹੱਥ ਰੱਖ ਕੇ ਲੋਕ ਬੋਲੀਆਂ ਪਾਵਾ ਕੰਨ ਤੇ ਹੱਥ ਰੱਖ ਕੇ ਲੋਕ ਬੋਲੀਆਂ ਪਾਵਾ ਕੰਨ ਤੇ ਹੱਥ ਰੱਖ ਕੇ ਕੀ ਕੀਆ ਬਾਤ ਬਹੁਤ ਸੋਣਾ ਬਈ ਤਾਲੀਆਂ ਦਵਾਰੇ ਫੇਰ ਲਾ ਬਹੁਤ ਲੱਗਿਆ ਬਈ ਬਹੁਤ ਸਨਾਂ ਕੱਢਿਆ ਲੱਖੋ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੋ ਨੇ ਘਰ ਪਰਿਵਾਰ ਕੋਣ ਕੋਣ ਹੈ ਮੈਂ ਮੇਰਾ ਬ੍ਰਦਰ ਆਈ ਉਹ ਵੀ ਆਰਮੀ ਚ ਭਰਤੀ ਆਈ ਆ ਆ ਆਰਮੀ ਤੁਹਾਡਾ ਭਰਾ ਹੈ ਠੀਕ ਹੈ ਫਿਰ ਯਾਰ ਇਹ ਵੀ ਹੁੰਦਾ ਵੀ ਆਪਣੇ ਪਰਿਵਾਰ ਦੇ ਕਹਿਣ ਲੱਗ ਜਾਂਦੇ ਨੇ ਜਾਂ ਰਿਸ਼ਤਰ ਕਹਿਣ ਲੱਗ ਜਾਂਦੇ ਆ ਵੀ ਇੱਕ ਮੁੰਡਾ ਆਰਮੀ ਚ ਭਾਗਿਆ ਦੂਜੇ ਨੂੰ ਕਿਉਂ ਬਾਹਰ ਤੋਰਨਾ ਜਾਂ ਦੂਜੇ ਨੂੰ ਕਿਉਂ ਆਰਮੀ ਚ ਤੋਰਨਾ ਨਹੀਂ ਜਿਹੇ ਵੀ ਗੱਲਬਾਤ ਕਰੇ ਨਹੀਂ ਸਰ ਜਾਂ ਕਿਸੇ ਨੇ ਕਿਹਾ ਬਈ ਯਾਰ ਵੀ ਦੋਨੋਂ ਕਿਉਂ ਆਰਮੀ ਚ ਜਾਣੇ ਹੋ ਨਹੀਂ ਕਿਸੇ ਨੇ ਨਹੀਂ ਇਹ ਦੇਖਦੇ ਚਲੋ ਆਰਮੀ ਦੀ ਸੋਚੇ ਬਹੁਤ ਚੰਗੀ ਜਿਹੜੀ ਸੇਵਾ ਕਰਨਾ ਚਾਹੁੰਦੇ ਹੋ ਕੋਈ ਡ੍ਰੀਮ ਰੱਖਿਆ ਹੋਵੇ ਲਾਈਫ ਵਿੱਚ ਕਿਸੇ ਗੱਡੀ ਦਾ ਕੋਠੀ ਦਾ ਕੋਈ ਵੀ ਬੋਲਟ ਦਾ ਡ੍ਰੀਮ ਹੈ ਆਏ ਹਾਏ ਇਹ ਯਾਰ ਹੁੰਦਾ ਬਹੁਤ ਜਿਹ ਉਹੀ ਵਸਾਈ ਵਧੀਆ ਲੱਗਦਾ ਵਧੀਆ ਲੱਗਦਾ ਬਹੁਤ ਚੰਗੀ ਗੱਲ ਹੈ ਭਰਾ ਨਾਲ ਵਧੀਆ ਪਿਆਰ ਬਣਿਆ ਹੋਇਆ ਗੱਲਬਾਤ ਹੁੰਦੀ ਰਹਿੰਦੀ ਹੈ ਕਿੱਥੇ ਜੌੜੀ ਹੈ ਭਰਾ ਦੀ ਹਾਂ ਯੂਪੀ ਕਿੰਨੀ ਹੈ ਜੀ ਯੂਪੀ ਕਣੀ ਹੈ ਠੀਕ ਹੈ ਭਾਈ ਜੋ ਵਧੀਆ ਚੱਲ ਰਿਹਾ ਸਾਰਾ ਕੁਝ ਓਕੇ ਹੈ ਜੀ ਹਾਂਜੀ ਵਧੀਆ ਓਕੇ ਠੀਕ ਹੈ ਠੀਕ ਹੈ ਤਾਂ ਘਰ ਪਰਿਵਾਰ ਸਾਹਿਬ ਠੀਕ ਠਾਕ ਉਹ ਗੱਲਬਾਤ ਕੁਝ ਸ਼ੇਅਰ ਕਰਨਾ ਚਾਹੁੰਦੇ ਹਾਂ ਆਪਣੇ ਭਰਾ ਨੂੰ ਜਿਹੜੇ ਬਾਰਡਰ ਤੇ ਖੜੇ ਹੈ ਵਸਾਈ ਕੋਈ ਠੀਕ ਹੈ ਮੁੰਡਾ ਸੰਗਦਾ ਹਾਂ ਤੁਸੀਂ ਵੀ ਤੁਹਾਡਾ ਨਾਮ ਕੀ ਹੈ ਜੀ ਮੇਰਾ ਨਾਮ ਸੁਖਪ੍ਰੀਤ ਸਿੰਘ ਹੈ ਜੀ ਸੁਖਪ੍ਰੀਤ ਭਾਈ ਤੁਸੀਂ ਕਿੱਥੋਂ ਦੀ ਮਾ ਕਹਿ ਦੋ ਯੋ ਭਾਈ ਮੇਰੇ ਪਿੰਡ ਦੀ ਇੱਕ ਆ ਖੜਾ ਮੇਰੇ ਨਾਲ ਦਾ ਹੀ ਇਹ ਮੇਰੇ ਪਿੰਡ ਇਕੱਠੇ ਆ ਅੱਛਾ ਤੁਸੀਂ ਉਦੋਂ ਮੌਕੇ ਤੇ ਦਸਤਾਰਾ ਸਜਾਉਣ ਨੂੰ ਬਾਈ ਹੋ ਰਹੇ ਹਾਂ ਹਾਂਜੀ ਹਾਂ ਬਹੁਤ ਚੰਗੀ ਸੇਵਾ ਰਮਾ ਰਹੇ ਹੋ ਕੀ ਲੱਗਦਾ ਹੁੰਦਾ ਜਦੋਂ ਮਾਂ ਦੇ ਵਿੱਚ ਉਹ ਕੀ ਹੁੰਦਾ ਵੀ ਬਹੁਤ ਵਧੀਆ ਲੱਗਦਾ ਇਹ ਮੰਨ ਕੇ ਚਲੋ ਵਧੀਆ ਕੰਮ ਆਈ ਆਪਣਾ ਸੱਭਿਆਚਾਰ ਨੂੰ ਪ੍ਰਮੋਟ ਕਰਦੇ ਆਈ ਮੁੰਡੇ ਹਨਾ ਚਲੋ ਵਧੀਆ ਫੀਲ ਹੁੰਦਾ ਇਹ ਫੋਨ ਆ ਗਿਆ ਇਹ ਵਿੱਚ ਫੋਨ ਆ ਗਿਆ ਵਿੱਚ ਇਹਦਾ ਫੋਨ ਆ ਵੇ ਗੱਡੀ ਭਰਾ ਦੇ ਵਿਆਹ ਤੇ ਗੱਡੀ ਆ ਸਮਝ ਗਿਆ ਆ ਰੱਖਦੇ ਰੱਖਦੇ ਕੋਈ ਬਾਅਦ ਚ ਸੁਣ ਲਈ ਹਾਂਜੀ ਨਹੀਂ ਨਹੀਂ ਉਹ ਨਹੀਂ ਉਹ ਨਹੀਂ ਹੈਗਾ ਸਾਹਮਣੇ ਮੈਿਕ ਤੇ ਚੱਕ ਲੈਨੇ ਜੀ ਠੀਕ ਹੈ ਠੀਕ ਹੈ ਕੀ ਕਰਨਾ ਚਾਹੁੰਨੇ ਲਾਈਵ ਦੇ ਵਿੱਚ ਮੇਰਾ ਭਰਾ ਕਰਨਾ ਤਾਂ ਹੀ ਡ੍ਰੀਮ ਤਾਂ ਬਹੁਤ ਸੀਗੀ ਪੂਰੇ ਨਹੀਂ ਹੋਈ ਸੀ ਮੰਨ ਚਲੋ ਕਿਹਦੀ ਕਰ ਲੋ ਬਾਈ ਬਾਈ ਮਿਹਨਤ ਬਹੁਤ ਕੀਤੀ ਸੀਗੀ ਮੰਨ ਚਲੋ ਆਈ ਲੈਟਸ ਬੀ ਕੀਤੀ ਸੀ ਜੀ ਦੋ ਵਾਰੀ ਫੇਲ ਆਈ ਜੀ ਰਿਫਿਊਜ਼ ਲਾ ਗਈ ਤੇ ਪ੍ਰਤੀਪੂਰਤੀ ਤਾਂ ਨਹੀਂ ਖਲੋ ਦੇਖੇ ਜੀ ਆਪਾਂ ਨੂੰ ਮੰਨ ਚਲੋ ਵਧੀਆ ਨਹੀਂ ਲੱਗਿਆ ਜਦੋਂ ਬਾਰ ਬਾਰ ਸੋਚਿਆ ਸੀ ਉਹਦੇ ਮਨ ਦੇ ਵਿੱਚ ਕੀ ਸੀਗਾ ਵੀ ਬਾਹਰ ਹੀ ਕਿਉਂ ਜਾਣਾ ਮਾਨ ਦੇ ਵਿੱਚ ਤਾਂ ਬਹੁਤ ਕੁ ਸੀਗਾ ਜੀ ਮਾਨ ਨੇ ਚਲੋ ਜਿਹੜਾ ਮੇਰਾ ਫਰੈਂਡ ਹੈ ਪੱਕਾ ਫਰੈਂਡ ਆ ਉਹ ਕੈਨੇਡਾ ਰਹਿੰਦਾ ਜੀ ਅੱਛਾ ਤੇ ਹਾਂ ਬਸ ਐ ਸੀਗਾ ਵੀ ਉਹਦੇ ਕੋਲ ਹੀ ਜਾਣਾ ਜੀ ਪਰ ਐਂਜ ਲੱਗਦਾ ਵੀ ਯਾਰ ਜਦੋਂ ਜਵਾਬ ਬਾਹਰ ਦੇ ਚੱਕਰਾਂ 'ਚ ਪਏ ਐ ਵੀ ਐਂ ਲਾਲੂ ਜਿਹੜੇ ਹੁਣ ਆਪਣਾ ਦੋਸਤ ਮਿੱਤਰ ਪੜਦੇ ਸੀ ਉਹ ਦੂਰ ਹੋ ਗਏ ਪਤਾ ਨਹੀਂ ਕਦੋਂ ਮਿਲਣਾ ਨਹੀਂ ਮਿਲਣਾ ਹਣਾ ਉਹ ਜਿਆਦਾ ਯਾਦ ਆ ਕਿਵੇਂ ਜਿਹਾ ਲੱਗਦਾ ਵੀ ਅੱਜ ਨਾ ਹੀ ਚਾਹੀਏ ਬਾਹਰ ਨਹੀਂ ਘਰ ਮਿਸ ਤਾਂ ਬਹੁਤ ਕਰਦੀ ਐ ਜੀ ਜਾਨ ਨੂੰ ਜੀ ਵੀ ਕਰਦਾ ਬਹੁਤ ਐਸ ਕਰਕੇ ਮੈਂ ਮੇਰੇ ਫਰੈਂਡ ਦਾ ਟੈਟੂ ਵੀ ਬਣਵਾਇਆ ਹੋਇਆ ਜੀ ਕੀ ਆ ਬਾਤ ਟੈਟੂ ਬਈ ਥੋੜੇ ਫਰੈਂਡ ਤਾਂ ਆਪਣ ਆ ਭਰਾ ਦਾ ਹੀ ਆ ਫਰੈਂਡ ਦਾ ਤੁਹਾਨੂੰ ਪਰੀਸੀ ਵੀ ਤਾਂ ਪ੍ਰੀਤ ਬਾਈ ਨੂੰ ਐਨਾ ਮਿਸ ਕਰਦੇ ਆ ਯਾਰ ਹਾਂਜੀ ਹਾਂ ਇੱਕ ਆ ਖੜਾ ਹੀ ਮੇਰੇ ਨਾਲ ਦਾ ਪੱਕਾ ਫਰੈਂਡ ਹੈ ਇਹਰਾ ਇਹੋ ਬੈਠਾ ਹੀ ਮੁਰੇ ਹਾਂਜੀ ਹਾਂ ਥੋੜੇ ਪੱਕੇ ਆ ਤੈਨੂੰ ਲਾਲੂ ਹੀ ਥੱਲੇ ਲਾਲੋ ਇਹਨੂੰ ਆ ਜਾ ਬਈ ਥੱਲੇ ਆ ਜਾ ਫਿਰ ਆ ਜਾ ਮੇਰੇ ਭਰਾ ਉਹ ਲਾ ਦੋ ਭਰਾ ਦੀ ਦਾੜੀ ਜੀ ਲਾਸ ਵਾਲੇ ਇੱਕ ਦੋ ਮਿੱਟੀ ਆਪਣੇ ਕੋਲ ਸਮਾਂ ਘਾਟੀ ਹੈ ਤੇ ਇਹਦੀ ਖਾਸ ਗੱਲ ਕੀ ਲੱਗਦੀ ਹੈ ਖਾਸ ਗੱਲ ਹੈ ਆ ਜੀ ਮੰਨ ਕੇ ਚੱਲੋ ਜਦੋਂ ਵੀ ਕੋਈ ਭੀੜ ਪੈਂਦੀ ਹੈ ਜੀ ਰਿਸ਼ਤੇਦਾਰ ਨਹੀਂ ਕੰਮ ਆਉਂਦੇ ਇਹ ਮਨਾਲ ਖੜਦੇ ਹੀ ਆ ਆਪਣੇ ਇੱਕ ਹੀ ਦੋਸਤ ਹੋ ਗਿਆ ਹੀ ਉਹ ਹੋ ਗਿਆ ਏ ਮਨਨੇ ਚਲੋ ਮੇਰੇ 4-5 ਪੱਕੇ ਮਿੱਤਰ ਹੀ ਆ ਆਪਣੀ ਵਧੀਆ ਸਪੋਰਟ ਕਰਦੇ ਹੈਗੇ ਐਵੇਂ ਕੋਈ ਨਹੀਂ ਆ ਇੱਕ ਨਾਲੇ ਗੱਲ ਕਹਿੰਦੇ ਤਾਂ ਮੈਂ ਹਕੀਕਤ ਨਹੀਂ ਕਹੂੰਗਾ ਗੱਲ ਕਹਿੰਦੇ ਕਹਿੰਦੇ ਭਾਈ ਇਹ ਯਾਰੀ ਦੋਸਤੀ ਕਹਿੰਦੇ ਪੈਸਾ ਆ ਜੇ ਨਾ ਕਹਿੰਦੇ ਯਾਰੀ ਦੋਸਤੀ ਬਿਰੋ ਗੱਲਬਾਤ ਨਹੀਂ ਦੇ ਨਹੀਂ ਸਾਡੇ ਜਿੱਦਾਂ ਨਹੀਂ ਹੋ ਰਹੀ ਐਵੇਂ ਇਹ ਕੰਮ ਇਹਦੇ ਬਹੁਤ ਪੈਸੇ ਦੇਣੇ ਹੋਣਗੇ ਮੰਨ ਕੇ ਚਲੋ ਆ ਇਹਦਾ ਵਧੀਆ ਹੀ ਇਹਦਾ ਕਰੋ ਠੀਕ ਹੈ ਸਿਸਟਮ ਐ ਕਰੋ ਗਰੀਬ ਨਾ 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 ਕੋਈ ਗਰੀਬ ਨਹੀਂ ਬਾਈ ਕੋਈ ਗਰੀਬ ਵਧੀਆ ਇਹ ਆਪਣੀ ਵਧੀਆ ਸਪੋਰਟ ਕਰਦੇ ਆਂ ਅਸਲ ਯਾਰੀ ਇਹਨੂੰ ਕਹਿੰਦੇ ਆ ਯਾਰੀ ਮੈਨੂੰ ਇਥੋਂ ਮੈਨੂੰ ਬੜੀ ਸੋਹਣੀ ਥੋੜੀ ਜਿਹੀ ਡੈਫੀਨੇਸ਼ਨ ਮਿਲੀ ਆ ਅਸਲ ਯਾਰੀ ਹੋਊਗਾ ਜਿਹੜਾ ਬੰਦਾ ਪਰਖ ਕੇ ਯਾਰੀ ਲਾਉਂਦਾ ਉਹ ਯਾਰ ਮਿੱਤਰ ਨਹੀਂ ਹੁੰਦਾ ਬਾਈ ਨਹੀਂ ਇਹਦੇ ਡੈਡੀ ਨੂੰ ਫੋਨ ਕਰ ਲਈ ਉਹ ਵੀ ਜਮਾਨੇ ਪੈਸਿਆਂ ਦੀ ਲੋੜਾ ਥੋੜੀ ਮੋਟੀ ਫੋਨ ਕਰ ਲਈ ਉਹ ਆਪਾਂ ਨੂੰ ਐ ਨਹੀਂ ਜਵਾਬ ਨਹੀਂ ਦਿੰਦੇ ਜੀ ਕਹਿ ਦਿੰਦੇ ਵੀ ਹਾਂ ਤੂੰ ਆ ਜਾ ਲੈ ਜਾ ਬਹੁਤ ਇੱਕ ਨਾ ਕੁਝ ਕੇ ਹੁੰਦਾ ਵੀ ਆਪਾਂ ਜਦੋਂ ਆਪਣੇ ਤੇ ਮਾੜਾ ਸਮਾਂ ਹੁੰਦਾ ਕੁਝ ਕਿ ਆਪਣੇ ਸ਼ ਸ਼ੌਂਕ ਤਾਂ ਬਹੁਤ ਹੈ ਜੀ ਮਨੇ ਚਲੋ ਸ਼ੌਂਕ ਹੁਣ ਥੋੜਾ ਜਿਹਾ ਪਿੱਛੇ ਪੈ ਗਿਆ ਸਿਸਟਮ ਜਿਵੇਂ ਫੈਲ ਆਉਣੀ ਸੀਗੀ ਫੋਨ ਫੇਰ ਆ ਗਿਆ ਜੀ ਇਹ ਗੜਬੜਾ ਹੈ ਕੋਈ ਗੱਡੀ ਵਾਲੀ ਦੀ ਹੈ ਚਲੋ ਕੋਈ ਨਹੀਂ ਬਾਲਣੇ ਕਰਦੇ ਬਾਤੋ ਚੱਕ ਲਿਓ ਸਾਈਲੈਂਟ ਕਰਦੇ ਤੇ ਕੋਈ ਲੱਗਦਾ ਹੋਵੇ ਬਈ ਕੋਈ ਇਹ ਗੱਲ ਬਾਤ ਮੈਂ ਦੁਬਾਰਾ ਫੇਰ ਪੁੱਛਾਂ ਹਾਂਜੀ ਪਤਾ ਨਾ ਕੁਝ ਕ ਆਪਣੇ ਸ਼ੌਂਕ ਐ ਇਦਾਂ ਨੇੜੇ ਆ ਪੂਰੇ ਕਰਨਾ ਚਾਹੁੰਦੇ ਆ ਬਟ ਕੁਝ ਕ ਆਪਣੋ ਕੰਡੀਸ਼ਨਾਂ ਮਾਰ ਜਾਂਦੇ ਆ ਅੰਦਾ ਵੀ ਯਾਰ ਜੇ ਸਾਡੇ ਕੋਲੇ ਪਰਮਾਤਮਾ ਦੀ ਮਿਹਨ ਨਾ ਕੁਝ ਹੁੰਦਾ ਨਾ ਤਾਂ ਅੱਜ ਅਸੀਂ ਕਿਸੇ ਹਾਰੇ ਨਾ ਕੱਢਦੇ ਜੇ ਸਾਡੇ ਨਾਲ ਚੀ ਨਾ ਹੁੰਦੀ ਹਾਂਜੀ ਹਾਂ ਮੈਨੂੰ ਗੱਡੀ ਦਾ ਬਹੁਤ ਸ਼ੌਂਕ ਹੈ। ਹਾਂ। ਮਨਿਆਲੇ ਜਿਵੇਂ ਨੀਮੀ ਜੀ ਗੱਡੀ ਨੇ BMW ਹੋਗੀ। ਉਹ ਗੱਡੀ ਮੇਰੀ ਫੇਵਰੇਟ ਕਾਰ ਹੈ ਜੀ। ਕਿਆ ਬਾਤ ਹੈ ਕਿਆ। ਇਹ ਲੋ ਗੱਡੀ ਹੋ ਗਈ ਮੇਰੇ। ਚਲੋ ਜੋ ਚੰਗਾ ਬੈਸ। ਪਰ ਆਇਆ ਹਾਂ ਵੀ ਜਦੋਂ ਟਾਈਮ ਆਇਆ ਜੀ ਜ਼ਰੂਰ ਕਰਾਂਗੇ ਸ਼ੌਂਕ ਪੂਰੇ। ਨਹੀਂ ਨਹੀਂ ਜ਼ਰੂਰ ਜੋ ਤੁਸੀਂ ਬੀਮਰ ਗੱਡੀ ਤੁਸੀਂ ਜ਼ਰੂਰ ਲਾਓ ਸਾਡੀ ਤੋਂ ਦੇਖੀ ਦੋ ਆ। ਫਿਰ ਕਿੱਥੇ ਕਿੱਥੇ ਗੱਡੀ ਦੇਣੇ ਆ ਤੇ। ਕਿਹੜੇ ਵੇਹ ਦੋਸਤਾਂ ਮਿੱਤਰਾਂ ਨਾਲ ਪਿੰਡ 'ਚ ਦੇਤੇ ਜਿਹੜੇ ਪਿੰਡ ਵਾਲਿਆਂ ਨੂੰ ਵੱਧ ਖਚਾਉਣਾ। ਆਹ ਗੱਲ ਕਿਹੜਾ ਚਾਹੁੰਦਾ ਸੀ ਤੂੰ ਹੈ। ਹਾਂ ਇੱਕ ਰਿਸ਼ਤੇਦਾਰ ਨੇ ਇਹ ਰਿਸ਼ਤੇਦਾਰਾਂ ਨੇ ਮੰਨ ਗ ਦੁਖੀ ਕੀਤਾ ਜੀ ਇੱਕ ਟਾਈਮ ਤੇ ਹਾਂ ਮਤਲਬ ਕਿਵੇਂ ਦੁਖੀ ਮਤਲਬ ਕਿਵੇਂ ਕਹਿਣਾ ਚਾਹੁੰਦੇ ਦੁਖੀ ਫੈਲ ਆਉਣ ਵਾਲੇ ਪੈਸੇ ਲੈ ਲਈ ਜਿਵੇਂ ਚਲੋ ਉਹ ਮੁੰਡੇ ਨੇ ਬਾਹਰ ਜਾਣਾ ਸੀਗੇ ਨਾ ਤਾਂ ਨਹੀਂ ਮੈਂ ਲੈ ਸਕਦਾ ਐਵੇਂ ਖਾਸ ਹੀ ਰਿਸ਼ਤੇਦਾਰੀ ਹੈ ਅੱਛਾ ਹਾਂ ਪਰ ਮਨ ਨੂੰ ਨਾ ਛੰਡਣ ਆਈ ਗੇਨਗਾਲ ਆ ਗਈ ਤੇ ਇਹ ਉਹਨਾਂ ਨੇ ਮੌਕੇ ਤੇ ਬਹੁਤ ਜ਼ਿਆਦਾ ਤੰਗ ਕੀਤਾ ਜੀ ਤੇ ਉਦੋਂ ਫਿਰ ਇਹ ਤਾਂ ਫੜੇ ਕੁਝ ਪੈਸੇ ਰਾਤੇ ਰਾਤ ਦੀ ਇਹ ਇਹ ਮੇਰੇ ਦੋਸਤ ਨੂੰ ਫੋਨ ਕੀਤਾ ਕੈਨੇਡਾ ਵਾਲੇ ਨੂੰ ਇਹ ਰਾਤੇ ਰਾਤ ਇਹਿੰਡ ਚੀ ਉਹਨਾਂ ਦਾ ਜਿਹੜਾ 1 ਲੱਖ 1.5 ਲੱਖ ਰੁਪਏ ਦੇਣਾ ਸੀ ਉਹ ਇਕੱਠਾ ਕਰਕੇ ਦਿੱਤਾ ਜੀ ਅੱਛਾ ਬਸ ਤਾਂ ਕਰਕੇ ਮੈਨੂੰ ਇਹਨਾਂ ਦੀ سپورਟ ਆਈ ਜੀ ਇਹ ਮੈਨੂੰ ਇਹੀ ਵਧੀਆ ਲੱਗਦਾ ਹੋਰ ਕੋਈ ਨਹੀਂ ਤੁਹਾਨੂੰ ਕੀ ਲੱਗਦਾ ਬਈ ਜਿਹੜੀ ਰਿਸ਼ਤਦਾਰੀਆਂ ਇਹ ਪੈਸੇ ਨਾ ਚੱਲਦੀਆਂ ਨੇ ਬਈ ਜਮਾਂ ਹੀ ਜਮਾਂ ਬਿਲਕੁਲ ਜਮਾਂ 100% ਹੈ ਜੀ ਮੈਂ ਪਹਿਲਾਂ ਕਹਿੰਦਾ ਵੀ ਬੜਾ ਪਿਆਰ ਹੋਣਾ ਜ਼ਰੂਰੀ ਹੈ ਪੈਸੇ ਵੀ ਪਹਿਲਾਂ ਜਦੋਂ ਸਾਡਾ ਚਲੋ ਵਧੀਆ ਟਾਈਮ ਸੀਗੇ ਜੀ ਵਧੀਆ ਸਾਡੇ ਆਉਂਦੇ ਜਾਂਦੇ ਸੀ ਤੇ ਚਲੋ ਜਦੋਂ ਥੋੜੇ ਦੇ ਚੰਗਾ ਟਾਈਮ ਆਇਆ ਤੁਸੀਂ ਕੀ ਕਰੋਗੇ ਫਿਰ ਕਰਨਾਂ ਹੀ ਇਹ ਬਾਤ ਮਚਾਉਣੀ ਹੈ ਜੀ ਸਾਰੇ ਠੀਕ ਆ ਬਈ ਸੋ ਜੂਰ ਥੋੜੇ ਦੇ ਪ੍ਰਮਾਤਮਾ ਸਾਡੀ ਇਹੀ ਤੁਹਾਡੇ ਲਈ ਦੁਆ ਜਿੰਨੇ ਵੀਡੀਓ ਦੇ ਦੇ ਭਈ ਤੁਹਾਨੂੰ ਵੀ ਜ਼ਰੂਰ ਬੁਝਾਸ਼ ਕਰਦੇ ਨੇ ਜ਼ਰੂਰ ਭਰਾ ਲਈ ਇੰਨੀ ਕਸੀ ਸੋਹਣੀ ਤੁਹਾਡੇ ਲਈ ਦੁਆ ਕਰਦੇ ਆ ਕਿ ਤੁਸੀਂ ਜ਼ਰੂਰ ਵਧੀਆ ਤਾਕੜੇ ਮੀਰ ਹੋਮੋ ਬਹੁਤ ਤਾਕੜੇ ਲੈਵਲ ਦੇ ਨਹੀਂ ਅਮੀਰ ਨਹੀਂ ਹੋਣਾ ਇਹ ਹਾਂ ਬਸ ਆਪਾਂ ਲੈਵਲ ਮੀਡੀਅਮ ਹੋ ਜਾਈਏ ਆਪਾਂ ਐ ਅਮੀਰੀ ਨਹੀਂ ਦਿਖਾਉਣੀ ਆਪਾਂ ਆਪ ਦਾ ਬਸ ਆਪਦੇ ਆਪ ਚ ਹੀ ਰਹਿਣਾ ਹੈ ਲੋਕਾਂ ਦੇ ਸ਼ੋਅ ਆਫ ਜਿਆ ਕਰੀਏ ਉਹ ਚੀਜ਼ ਨਹੀਂ ਆਪਾਂ ਕਰਨੀ ਮਤਲਬ ਪਿੰਡ ਚ ਨਹੀਂ ਪੜਕ ਨਹੀਂ ਸ਼ੋਅ ਆਫ ਉਮੀਦਾਂ ਬਚਾਉਣਾ ਤੇ ਹੀ ਲੋਕਾਂ ਨੂੰ ਪਰ ਐਵੇਂ ਲੋਕਾਂ ਐ ਗਈਆਂ ਨੇ ਵੀ ਇਹ ਪੈਸੇ ਦਾ ਉਹ ਕਰਦੇ ਆ ਉਹ ਕਰਦੇ ਉਹ ਚੀਜ਼ ਨਹੀਂ ਆਪਾਂ ਬਾਲੀ ਜਿਆਦੇ ਨਹੀਂ ਹੁੰਗਾ ਹਾਂ ਵੀ ਚਲੋ ਆਪਣੇ ਸ਼ੌਂਕ ਪੂਰੇ ਕਰਨੇ ਜੀ ਬਹੁਤ ਚੰਗੀ ਗੱਲ ਹੈ ਕੋਈ ਐਦਾਂ ਦਾ ਸ਼ੌਂਕ ਹੈ ਤੂੰ ਲਾ ਦ ਵੀ ਯਾਰ ਬਾਪੂ ਦਾ ਆ ਸ਼ੌਂਕ ਸੀ ਬਾਪੂ ਨਹੀਂ ਪੂਰਾ ਕਰ ਸਕੇ ਬਟ ਬਾਪੂ ਦਾ ਮੈਂ ਪੂਰਾ ਕਰਨਾ ਬਾਪੂ ਨੂੰ ਜੀਪ ਲੈ ਕੇ ਦੇਣੀ ਹੈ ਇੱਕ ਵਾਰ ਹਾਂ ਉਹ ਕਿਉਂਕਿ ਲਾਲੋ ਵੀ ਜਦ ਕੰਮ ਕਰਦੇ ਉਹਨਾਂ ਦੇ ਜੀਪ ਉਹ ਬਹੁਤ ਚਲਾਉਂਦੇ ਆ ਜੀ ਉਤੋਂ ਫੀਲ ਹੁੰਦਾ ਵੀ ਹਾਂ ਯਾਰ ਇਹਨੂੰ ਸ਼ੌਂਕ ਹੈ ਕਿਤੇ ਨਾ ਕਿਤੇ ਇਹ ਚੀਜ਼ ਦਾ ਉਹ ਚੀਜ਼ ਜ਼ਰੂਰ ਪੂਰੀ ਕਰੀ ਨਹੀ ਨਹੀ ਜ਼ਰੂਰ ਤੁਸੀਂ ਪੂਰਾ ਕਰੋ ਬਾਈ ਤੁਸੀਂ ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਆ ਬਾਈ ਕੁਛ ਨਹੀਂ ਔਖਾ ਤੇਰਾ ਪੈਨ ਲਾਦਾ ਇਹ ਘੱਟ ਬੋਲਦਾ ਮੁੰਡਾ ਹੈ ਸ਼ਾਇਦ ਆਈ ਥੋੜਾ ਸੰਗਦਾ ਨਹੀਂ ਉਹਦਾ ਬਾਅਦ ਚ ਨਾ ਬਹੁਤ ਪਕਾਈ ਮਾਰਦਾ ਜੀ ਬਾਅਦ ਚ ਪਕਾਈ ਮਾਰ ਉਮਰ ਕਿੰਨੀ ਹੋ ਗਈ ਬਾਈ ਉਮਰ ਮੇਰੀ 24 ਸਾਲ 24 ਸਾਲ ਹੋ ਗਏ ਮਤਲਬ ਵਿਆਹ ਦੇ ਨੇੜੇ ਤੇ ਲੱਗ ਗਏ ਇਹ ਗੋਈ ਮਨ ਨਹੀਂ ਤੇਰਾ ਮੰਨੇ ਜਾਂ ਉਹਦਾ ਮੰਨੀ ਕਿਸੇ ਦੇ ਨਹੀਂ ਠੀਕ ਹੈ ਪਰਿਵਾਰ ਵਾਲੇ ਕੀ ਕਹਿੰਦੇ ਵੀ ਕੁੜੀ ਕਿੱਦਾਂ ਦੀ ਹੋਵੇ ਉਹਦਾ ਕੁਝ ਨਹੀਂ ਕਹਿੰਦੇ ਕਿਹੜੀ ਮਰਜ਼ੀ ਲਿਆ ਵੀ ਬਸ ਕੁੜੀ ਹੋਵੇ ਹਾਂ ਬਸ ਕੁੜੀ ਲਿਆ ਵੀ ਕੁੜੀ ਹੋਵੇ ਤੁਰਦੀ ਹੋਵੇ ਤੁਰਦੀ ਹੋਵੇ ਉਹ ਤੂੰ ਜਿਆਦਾ ਇੰਟਰਸਟ ਲੈ ਮੈਂ ਇਹ ਗੱਲਾਂ ਜਾ ਕੋਈ ਗੜਬੜ ਲੱਗਦੀ ਮੈਨੂੰ ਠੀਕ ਹੈ ਚਲੋ ਵਧੀਆ ਬਈ ਖੁਸ਼ ਰਹਿਣ ਨੂੰ ਆਸ ਵਿੱਚ ਵਧੀਆ ਬੌਂਡਿੰਗ ਬਣੀ ਹੋਈ ਹੈ ਉਹ ਗੱਲਬਾਤ ਇਹਦੇ ਲਈ ਉਹ ਸ਼ੇਅਰ ਕਰਨਾ ਚਾਹੁੰਦੇ ਹੋ بس ਜਿਹੜੀਆਂ ਇਹਨੇ ਕਰਤੀਆਂ ਉਹੀ ਗੱਲਾਂ ਬਾਤਾਂ ਨੇ ਹਾਂ ਚਲੋ ਵੀ ਬਈ ਨਹੀਂ ਬਹੁਤ ਹੋ ਰਹੀ ਲੜ ਲੜ ਕੇ ਗੁੱਸੇ ਹੋ ਜਾਂਦੇ ਆ ਫੋਨ ਬੰਦ ਲੈਣੇ ਫੇਰ ਟਾਈਮ ਬਾਅਦ ਫੇਰ ਬਸ ਉਹ ਹੀ ਹਾਂ ਉਹ ਤਾਂ ਚੱਲਦਾ ਰਹਿੰਦਾ ਹਾਂ ਚਲੋ ਯਾਰੀ ਦੋਸਤੀ ਵਧੀਆ ਥੋੜਾ ਪਿਆਰੜਾ ਬਣਿਆ ਹੋਇਆ ਬਹੁਤ ਚੰਗੀ ਗੱਲ ਥੋੜਾ ਏਦਾਂ ਹੀ ਪਿਆਰ ਬਣਿਆ ਰਹੇ ਠੀਕ ਹੈ ਭਾਈ ਤੁਹਾਡੇ ਦੁਆਰਾ ਆਪਣਾ ਸੁਭਾਅ ਹੋਵੇ ਮੇਲ ਹੋਵੇ ਆਪਾਂ ਮਿਲਦੇ ਤੁਸੀਂ ਜ਼ਰੂਰ ਸਾਰਿਆਂ ਨੇ ਭਾਈ ਤਰੱਕੀ ਕਰਿਓ ਠੀਕ ਹੈ ਭਾਈ ਬਹੁਤ ਬਹੁਤ ਸ਼ੁਕਰੀਆ ਜੋ ਆਉਂਦੇ ਬਾਅਦ ਦੱਸੋ ਕਿਆ ਬਾਤ ਹੈ ਮੈਂ ਤੁਹਾਡੀ ਬਹੁਤ ਸੁਣੀ ਵੀਡੀਓ ਸ਼ੂਟ ਹੋਈ ਹੈ ਕਿਹੜਾ ਸ਼ਹਿਰ ਸੀ ਮਿੱਤਰੋ ਚ ਇਹ ਨਾਲ ਨਾਲ ਸ਼ਹਿਰ ਵੀ ਦੱਸਦੀ ਹੈ ਠੀਕ ਹੈ ਤੇ ਕੀ ਹੁੰਦਾ ਵੀ ਜਦੋਂ ਪੁਰਾਣੇ ਜਿਹੜੇ ਸਮਿਆਂ ਦੇ ਆਪਣੇ ਬਜ਼ੁਰਗ ਸੀਗੇ ਉਹ ਬੜੀਆਂ ਪੁਰਾਣੀਆਂ ਗੱਲਾਂ ਦੱਸਦੇ ਨੇ ਕਿ ਸਾਡੇ ਵੇਲੇ ਆਹ ਸਿਸਟਮ ਹੁੰਦਾ ਸੀ ਬੁੱਢੇ ਵੇਲੇ ਭਾਈ ਹੁਣ ਆਹ ਸਿਸਟਮ ਆ ਤੂੰ ਗੱਲਬਾਤ ਨੂੰ ਸ਼ੇਅਰ ਕਰਨਾ ਕੋਈ ਪਰਮਾਨ ਦੇ ਵਿੱਚ ਛੁਪ ਗਈ ਜੀ ਮੇਰੇ ਦਾਦਾ ਨੇ ਆ ਗੱਲ ਸੀ ਸਰ ਮੇਰੇ ਦਾਦੇ ਦਾ ਮੁੰਡਾ ਕਿਹੜਾ ਦਾਦਾ ਸੀ ਹਾਂ ਉਹ ਮਤਲਬ ਵੈਲੀ ਡਾਕ ਸੀ ਜੀ ਪਰ ਉਹਤੀ ਉਹਨਾਂ ਦੇ ਗੱਲਾਂ ਸੁਣਦੇ ਸੀ ਉਹਨਾਂ ਨਾਲ ਦਾਦ ਜੀ ਮੈਂ ਕਹਿੰਦੀ ਸੀ ਵੀ ਦਾਦਾ ਤੂੰ ਵੀ ਕੰਨੀ ਬੰਨਣਾ ਸੀ ਜਹਾਂ ਸਾਟੀ ਕੋ ਰੱਖਣਾ ਆਉਂਦੀ ਆ ਮੈਂ ਵੀ ਕੰਨੀ ਵੀ ਕੱਢੀ ਹੁੰਦਾ ਸੀ ਨਾ ਤੁਸੀਂ ਚਾਹੁੰਦੇ ਕਿ ਮੈਂ ਬਾਅਦ ਮਤਲਬ ਮਾਸੋਤੀ ਸੀ ਪਧਿਆ ਨਹੀਂ ਦੋ ਤਿੰਨ ਰਾਪ ਲਾਉਣਾ ਉਹ ਚਾਉਂਦੇ ਬਗਾਇਆ ਵੀ ਸਾਰੇ ਔਨ ਜਾਣ ਸਾਡੇ ਘਰੇ ਵਿੱਚ ਜੇ ਕੋਈ ਮਤਲਬ ਹੋਵੇ ਘਰਾ ਵੀ ਆ ਕੇ ਕਹਿੰਦੇ ਹਾਂ ਅਸੀਂ ਅੱਜ ਕੱਲ ਜਨ ਲੈਣਾ ਮੈਂ ਮੈਂ ਖੁਦ ਹੀ ਬਦਮਾਸ਼ਣ ਬਣਨਾ ਚਾਹੁੰਦੇ ਹਾਂ ਜਿਹਦੀ ਕੋ ਬੰਦਰੀ ਸ਼ਾਉਂਦਾ ਕਰ ਤਰੋ ਦੇਖੋ ਮੁੰਡੇ ਵੀ ਸੌਏ ਸੀਗੇ ਵਿੱਚੋਂ ਬਦਮਾਸ਼ ਹੁੰਦੇ ਆ ਕਈ ਤੁਨ ਨੜ ਤੇ ਝੜਦੇ ਆ ਇਤਨ ਬਦਮਾਸ਼ ਤੋਂ ਮੇਰੀ ਗੱਲ ਯਾਦ ਆ ਗਈ ਮੇਰੇ ਹੁਣ ਮੁੰਡੇ ਤੁਸੀਂ ਲੜਦੇ ਦੇਖੋਗੇ ਮੁੰਡੇ ਲੜਦੇ ਆ ਵੀ ਉਹ ਆ ਗਿਆ ਬਾਤਾਂ ਮਾਰਾ ਥਾ ਆਪਣਾ ਮਾਰਾ ਚਾਪੜਾ ਮਾਰੇ ਜੀ ਤੁਸੀਂ ਕਿਤਾ ਲੜਿਆ ਕਰੋਗੇ ਜਿਹੜਾ ਕੋਈ ਬਾਲਿਕ ਕੋਰੋਨਾ ਤੋਂ ਸਤਰੀ ਲੰਮਟਾ ਤਾਂ ਬੇ ਹਾਂ ਨਹੀਂ ਪਰ ਮੈਂ ਦੱਸ ਦਿੰਦੇ ਆਂ ਤੇ ਡੈਣੀ ਸਾਥ ਹੁੰਦੀ ਸੀ ਇਹੋ ਜਿਹਾ ਬਰਮਾਤ ਚਾਹੀਦਾ ਕਿਉਂ ਹੋਰ ਫਿਰ ਕੁੜੀਆਂ ਦਾ ਦਿਖਾਉਣਾ ਸਾਰੀਆਂ ਕੁੜੀਆਂ ਤਾਂ ਦੱਸ ਦੋ ਦੂਜੇ ਕਾਉਂਟ ਨੂੰ ਜੀ ਮਤਲਬ ਕੋਈ ਬਿਊਟੀ ਪਾਰਲਰ ਦਾ ਹੋਦਾ ਹੈ ਦਾ ਕੋਈ ਪੜਾਈ ਦਾ ਫਿਰ ਇਹਦਾ ਘੱਟ ਹੀ ਹੱਦ ਨਹੀਂ ਆਦੀ ਬਰਮਾਤ ਤਾਂ ਕੋਈ ਕੋਈ ਬੰਦ ਹੈ ਕਿਹਦਾ ਕੰਮ ਤੁਸੀਂ ਲੜਾਈਆਂ ਵਿੱਚ ਮੈਂ ਜਿੰਮੇਤ ਮੈਂ ਪਹਿਲੀ ਗੱਲ ਕਿ ਮੁੰਡੇ ਲੜਦੇ ਆਂ ਹੱਥਾਂ ਨਾਲ ਪੜਾਈ ਹੋ ਗਈ ਹੁੰਦੀ ਹੈ ਕੁੜੀਆਂ ਨੀ ਵੀ ਕਿਹਦਾ ਅੜਦੇ ਨੇ ਫਿਰ ਸਰ ਕੁੜੀਆਂ ਤਾਂ ਇਹ ਚੰਦਨ ਜਿੰਦੀ ਹੁੰਦੀਆਂ ਬੱਦ ਜਾ ਤੇ ਉਧਰ ਮਤਲਬ ਹੋਗੀ ਪਰਸਨਲ ਗੱਲਾਂ ਮਤਲਬ ਸਾਰੇ ਸਾਹਮਣੇ ਸ਼ੇਅਰ ਕਰਤਾ ਨਹੀਂ ਨੇ ਤੇ ਪਰ ਜੀ ਜੇ ਮੈਂ ਲੜਨਾ ਹੋਇਆ ਜੀ ਤਾਂ ਉਹ ਬਜਾਏ ਕਹਿੰਦੇ ਮੇਰੇ ਕੋਲ ਇੱਕ ਜੱਤਾ ਰਫੜੋ ਵੀ ਜਾ ਜੀ ਅੱਛਾ ਪਰ ਤੂੰ ਵਿਚੋਣ ਵੀ ਤੁਹਾਡੇ ਕੋਲ ਬੰਦੂਕ ਰੱਖੋਗੇ ਹਾਂ ਜੀ ਇਹ ਤੁਹਾਨੂੰ ਇੱਥੇ ਬੰਦੂਕ ਆਪਾਂ ਨੇ ਉਂਦੀ ਕਰ ਦਈਏ ਹਾਂ ਜੀ ਹੁਣ ਲਾਦ ਕੁੰਕੜੀ ਬਹਿ ਜਾ ਕੋਈ ਟਾਈਮ ਨਾਲ ਜੀ ਕੀ ਪਤਾ ਜੀ ਉਹਨੂੰ ਗੁੱਸਾ ਕਰਦੇ ਉਹਨੂੰ ਮੈਰਿਆ ਕਰੋ ਰੁਕੀਂ ਜਮਾਟ ਦਿੰਦੀ ਸੀ ਨਹੀਂ ਮਤਲਬ ਖੈਰ ਕਿੰਨਾ ਦੇ ਮਾਰੇ ਗੁੰਜਾ ਤਬ ਕਿਹੜੀ ਲੜਾਈ ਚੋਂ ਵੀ ਆ ਏਦਾਂ ਦੀ ਗੱਲ ਹੋ ਜਾਈ ਮੈਂ ਪਿੱਛੇ ਨਹੀਂ ਹਟਦੀ ਇਸ ਤਰ੍ਹਾਂ ਮਤਲਬ ਜਿਹੜਾ ਕੋਈ ਗਰਲਸ ਨਾ ਡਿਸਪੈਕਟ ਕਰਦਾ ਦਾ ਮਤਲਬ ਉਹਨਾਂ ਸਹੀ ਨਹੀਂ ਬਣਾਉਂਦਾ ਤੇ ਜਾਂ ਮਤਲਬ ਕੋਈ ਐਵੇਂ ਬੰਦਮੀ ਜਿਹਾ ਕਰਦਾ ਕੁੜੀਆਂ ਨਾਲ ਹਨਾ ਉਹਨਾਂ ਨੂੰ ਉਹ ਕੀ ਆ ਬਾਤ ਆ ਉਹ ਇੱਕ ਗੱਲਾਂ ਦੇ ਵਿੱਚ ਗਲਤਾਂ ਕਹੇ ਦੀ ਵਿੱਚ ਚੰਗਾ ਕੁੜੀ ਜਿਹੜਾ ਸਨੇਹਾ ਜ਼ੁਹਰ ਤਾਂ ਮਤਲਬ ਵੀ ਅਸੀਂ ਬਦਮਾਸ਼ੀ ਦੇ ਰੂਪ ਹਾਸਲੇ ਪੁੰਚ ਗੱਲ ਲੈ ਲੈਂਗੇ ਪਰ ਐ ਵੀ ਕੁੜੀਆਂ ਨੂੰ ਉਹਨਾਂ ਨੇ ਜ਼ਰੂਰ ਆਵਾਜ਼ ਹੋਣੀ ਹੈ ਜਿਹੜੇ ਇਹ ਚੀਜ਼ ਨਹੀਂ ਕਰਦੇ ਪਰ ਕੀ ਹੋਣੀ ਹੈ ਨਾ ਤਾਂ ਦੂਰ ਰੱਖਿਓ ਹੈਗਾ ਡੰਗਰ ਪੁੱਤ ਹਾਂਜੀ ਬਾਤ ਉਹਨਾਂ ਦੇ ਨਾਮ ਰੱਖਿਓ ਹੈ ਨਾ ਸਕੂਲ ਨਾਲ ਨਹੀਂ ਸਾਨੂੰ ਸ਼ਾਮ ਨਹੀਂ ਕੀ ਡੰਗਰ ਪੁੱਤ ਦੀ ਨਿਸ਼ਾਨੀ ਹੈ ਜੀ ਸਰ ਇੱਕ ਪਤਾ ਇਹਨਾਂ ਮਾਝ ਸੁਣਾ ਲਿਆ ਉਹ ਚੋਦੀ ਇਹ ਚਾਲੀਆਂ ਦੀ 1000 ਦੁੱਧ ਦੇਂਦੇ ਆ ਜੀ 1 ਦੁੱਧ ਦੇ ਆ ਜੀ ਤੇ ਦੋ ਗੱਟੀਆਂ ਜੀ ਉਹ ਦੋ ਗੱਟੀਆਂ ਕਿਧੀਆਂ ਫੇਰਦੀ ਉਹਨਾਂ ਨੂੰ ਉਹਨਾਂ ਨੂੰ ਕਿ ਕਿ ਮਤਲਬ ਜਿਹੜੀ ਪਹਿਲੀ ਕੱਟ ਅੱਛਾ ਹਮਨੇ ਨੰਬੀ ਲਾ ਰੱਖਿਆ ਡਿੱਕਲੇ ਡਾਕਰ ਪਛੋਟ ਉੱਡ ਨਹੀਂ ਦੀ ਤੇਰੋ ਦੋ ਕਟੀਆਂ ਟਿੱਕਟਾਂ ਹੀ ਦੋ ਮੱਗਾ ਤੇ ਸੁਨਾਲੀ ਅੰਕ ਤੇ ਤੇ ਬਸ ਬਸ ਦੀ ਦੋ ਦੋ ਬੋਨੇ ਡੈਰੀ ਤੇ ਨਹੀਂ ਸਰ ਆਉਂਦੇ ਨਹੀਂ ਕਿਉਂ ਕਰਤਾ ਤੁਹਾਨੂੰ ਅੱਛਾ ਆ ਵੀ ਗਾਣੇ ਆਰੀ ਨਹੀਂ ਤਾਂ ਜਿੰਨਾ ਜੀ ਨੂੰ ਤੁਸੀਂ ਕਹਿਣਾ ਬਣਾਦਾਂਗੇ ਤੁਹਾਨੂੰ ਵੀ ਚੰਗੀ ਨੀਤ ਹੈ ਠੀਕ ਹੈ ਬਹੁਤ ਬਹੁਤ ਸ਼ੁਕਰੀਆ ਭੈਣਾ ਇਸ ਤੋਂ ਬਹੁਤ ਬਹੁਤ ਤਾੜੀਆਂ ਦੋਨਾ ਥੈਂਕ ਯੂ ਹਾਂ

प्यारी खुदा खुद हो बाद श हा, हा, हा मेरी बणिया मैनूचा करण लह सिर ते हैल में आ ਕੁਝ ਹੋ ਕੇ ਬਸ ਇੰਤਾਂ ਮੇਰੇ ਲਈ ਦਿਨ ਬਣ ਆ ਮੈਨੂੰ ਉੱਚਾ ਕਰਨ ਨਹੀਂ ਕਿਸ ਤੇਰਾ ਹੈ ਨਿਮਹਾ ਨੇ ਆ ਖੁਦ ਨੂੰ ਤਾਂ ਛੁਕਾ ਮੈਂ ਤੇਰੇ ਪਿਆਰ ਦੀ खुदि खुद न त चुका मारी खकीमत करदा मरी प्यारी खदा ਕੋਈ ਕਰਦੀ ਨਹੀਂ ਤਾਂ ਐਨਾ ਮੈਨੂੰ ਐਨਾ ਮੈਨੂੰ ਲੱਗਿਆ ਨੀ ਜਿਵੇਂ ਮੈਂ ਹੈਰਾਨ ਆ ਕਿ ਮੈਂ ਸੋਚਦਾ ਜਦੋਂ ਮੈਂ ਇੱਥੇ ਐਂਟਰੀ ਲੇਤਾ ਮੈਨੂੰ ਇਹ ਲੱਗਦਾ ਸੀ ਯਾਰ ਮੈਂ ਇੱਕ ਇੱਥੇ ਕਾਲਜ ਦਾ ਜਨੂ ਫੂਡ ਖਾੜ ਲਿਆ ਮੈਨੂੰ ਇਹ ਲੱਗਦਾ ਸੀ ਯਾਰ ਬੱਚੇ ਪਤਾ ਨਹੀਂ ਰਿਸਪੌਂਸ ਦੇਣਗੇ ਕਿਵੇਂ ਗੱਲ ਕਰਦੇ ਮੈਂ ਹੈਰਾਨ ਵੀ ਸਾਰੇ ਬੱਚੇ ਨੇ ਜਿਵੇਂ ਆਪਣੇ ਕੋਲੇ ਮਾਈਕਾ ਦੀ ਬਹੁਤੀ ਕਮੀ ਰਹੇਗੀ ਸੀ ਹੈ ਨਾ ਪਰ ਤੁਸੀਂ ਸਾਰੇ ਮੈਨੂੰ ਮਦਦ ਕਰਤਾ ਕਿ ਬਾਈ ਦੀ ਸਿੱਧੀ ਵਿਜੇ ਬਾਤ ਨੂੰ ਕਿਵੇਂ ਅਸੀਂ ਹੈਰਾਨ ਹੋ ਜੋਰਦਾਰ ਤਾੜੀ ਦੇਖਾਂ ਸਾਡੀ ਬਹੁਤ ਸਣੀ ਵੀਡੀਓ ਸ਼ੂਟ ਹੈ ਮਤਲਬ ਹੋਈ ਹੈ ਜੇਕਰ ਤੁਹਾਨੂੰ ਸਾਡੀ ਵੀਡੀਓ ਪਈ ਵਧੀਆ ਲੱਗੇ ਸਾਨੂੰ ਜਰੂਰ ਜਿਹੜਾ ਲਾਈਕ ਜਿਹੜਾ ਸ਼ੇਅਰ ਜਰੂਰ ਕਰੋ ਤੇ ਕਮੈਂਟ ਕਰਕੇ ਦੱਸੋ ਵੀ ਵੀਡੀਓ ਕਿਦਾਂ ਲੱਗੀ ਦੀ ਤੇ ਸਾਡੇ ਜਿਹੜਾ ਤੁਹਾਨੂੰ ਭਾਈ ਸਨੈਪਚੈਟ ਆ ਸਾਹਮਣੇ ਪਈਏ ਇਹਨੂੰ ਵੀ ਜਰੂਰ ਫੋਲੋ ਕਰੋ ਜਿਹੜਾ ਜ਼ਿਆਦਾਤਰ ਸੀ ਪਈ ਅਪਡੇਟ ਰਹਿੰਦੇ ਨੇ ਉਸੇ ਸਨੈਪਚੈਟ ਤੇ ਰਹਿੰਦੇ ਸਾਡਾ ਇੰਸਟਾਗ੍ਰam ਪੇਜ ਹੈ ਜੀ ਸਟੂਡੈਂਟ ਅੰਡਰਸਕੋਰ ਮਹਿਕਮਾ 855 ਨੰਬਰ ਤੇ ਜਿਹੜਾ ਸਾਡਾ ਆਪਣਾ ਇੰਸਟਾਗ੍ਰam ਪੇਜ ਹੈ ਚੰਗਾ ਲੱਗੇ ਤਾਂ ਫੋਲੋ ਕਰ ਤੁਹਾਨੂੰ ਵੀ ਬੇਨਤੀ ਹੈ ਬਾਬਾ ਸ਼ੁਕਰੀਆ ਥ